ਆ ਇੰਨੀ ਸੋਹਣੀ ਕੁੜੀ ਤਿਆਰ ਹੋਈ ਨੂੰ ਦੇਖ ਕੇ ਸਾਨੂੰ ਐਂ ਲੱਗਦਾ ਵੀ ਆਪਾਂ ਮੋਹਾਲੀ, ਚੰਡੀਗੜ੍ਹ ਵਰਗੇ ਸੈਲੂਨ 'ਚ ਬੈਠੇ ਆਂ, ਪਰ ਆਪਾਂ ਬੈਠੇ ਆਂ ਤਪਾ ਮੰਡੀ ਦੇ ਵਿੱਚ। ਜਿਨ੍ਹਾਂ ਨੂੰ ਐਂ ਲੱਗਦਾ ਵੀ ਤਪਾ ਮੰਡੀ ਦੇ ਵਿੱਚ ਇਕੱਲੀ ਚਾਹ ਪੱਤੀ ਮਿਲਦੀ ਆ, ਚਾਹ ਪੱਤੀ ਕਾਹਨੂੰ ਮਿਲਦੀ ਆ, ਇੰਨੀਆਂ ਸੋਹਣੀਆਂ ਸੋਹਣੀਆਂ ਕੁੜੀਆਂ ਤਿਆਰ ਵੀ ਕਰਦੇ ਨੇ। ਮੈਨੂੰ ਐਂ ਦੱਸੋ ਜੀ, ਕਿਤੋਂ ਹੋਰ ਕਿਉਂ ਨਹੀਂ ਕਰਾਇਆ, ਤਪਾ ਮੰਡੀ ਵਰਗੇ ਬੈਕਵਰਡ ਸ਼ਹਿਰ ਤੋਂ ਕਿਉਂ ਕਰਾਇਆ?
ਨਹੀਂ, ਮੈਨੂੰ ਲੱਗਿਆ ਕਿ ਜ਼ਰੂਰੀ ਨਹੀਂ ਹੁੰਦਾ, ਮੈਨੂੰ ਸ਼ਹਿਰ ਮੈਟਰ ਨਹੀਂ ਕਰਦਾ। ਜਦੋਂ ਆਪਾਂ ਤਿਆਰ ਹੁੰਨੇ ਆ ਤਾਂ ਆਪਾਂ ਦੇਖੋਗੇ ਜਿਹੜਾ ਤੁਹਾਨੂੰ ਮੇਕਅਪ ਆਰਟਿਸਟ ਤਿਆਰ ਕਰ ਰਿਹਾ ਵੀ ਉਹ ਚ ਕੀ ਕਾਬਲੀਅਤ ਹੈ ਬਾਕੀਆਂ ਨਾਲੋਂ। ਤੇ ਮੈਨੂੰ ਲੱਗਦਾ ਕਿ ਮੈਮ ਦੇ ਵਿੱਚ ਬਹੁਤ ਹੀ ਵਧੀਆ ਸਕਿੱਲਸ ਨੇ ਇਹ ਵਾਲੀਆਂ, ਤੇ ਮੈਨੂੰ ਮੇਕਅਪ ਬਹੁਤ ਜ਼ਿਆਦਾ ਹੀ ਸੋਹਣਾ
ਠੀਕ ਹੈ, 17 ਸਾਲ ਦਾ ਐਕਸਪੀਰੀਅੰਸ ਹੈ ਮੈਡਮ ਦਾ, ਜਲੰਧਰ ਤੋਂ ਸਿੱਖ ਕੇ ਆਏ ਨੇ। ਇਹਦਾ ਨਾਮ ਹੈਗਾ ਗਲੈਮਰ ਸਲੂਨ। ਤੇ ਜਿਹੜਾ ਇਹ ਲਹਿੰਗਾ ਪਾਇਆ ਹੋਇਆ ਕੁੜੀ ਦੇ, ਇਹ ਵੀ ਇੱਥੋਂ ਹੀ ਮਿਲਦਾ। ਲਹਿੰਗਾ ਤਾਂ ਉੱਪਰ ਕਮਰਿਆਂ ਦੇ ਕਮਰੇ ਭਰੇ ਪਏ ਨੇ। ਤੁਸੀਂ ਇੱਥੋਂ ਬਸ ਕੇਰਾਂ ਤੁਸੀਂ ਆਪਦਾ ਆਉਣਾ ਇੱਥੇ ਇਕੱਲਿਆਂ ਨੇ, ਤੇ ਉਦੋਂ ਬਾਅਦ ਤੁਹਾਨੂੰ ਸਜਾ ਕੇ ਇਹ ਆਪੇ ਭੇਜ ਦੇਣਗੇ। ਇਹ ਇਹਨਾਂ ਦੀ ਜ਼ਿੰਮੇਵਾਰੀ ਆ। ਤੇ ਐਡਵਾਂਸ ਬੁਕਿੰਗ ਚੱਲੀ ਜਾਂਦੀ ਆ, ਆਪਦੀ ਛੇਤੀ ਛੇਤੀ ਬੁਕਿੰਗ ਕਰਾ ਲਓ, ਫੇਰ ਕਹੋਗੇ ਸਾਡਾ ਵਿਆਹ ਨੇੜੇ ਆ ਗਿਆ, ਬੁਕਿੰਗ ਨਹੀਂ। ਤੇ ਮੇਕਅਪ ਇਹ ਆਪ ਕਰਨਗੇ ਬ੍ਰਾਈਡਲ ਨੂੰ ਤਿਆਰ, ਐ ਨਹੀਂ ਹੈਗਾ ਵੀ ਕਿਸੇ ਜਿਹੜਾ ਇਹਨਾਂ ਕੋਲੇ ਕੋਈ ਸਿੱਖਦਾਗਾ ਉਹਨੂੰ ਲਾ ਦੇਣਾ। ਇਹ ਵੱਡੀ ਗੱਲ ਹੈਗੀ। ਵੀਡੀਓ ਨੂੰ ਸ਼ੇਅਰ ਕਰ ਦਿਓ।